ਲੈ ਇੱਥੇ ਤੋਂ ਸੱਜਣੋ ਕਰ ਸਕਦੇ ਹੋ ਚੈੱਕ ਬਾਈ, ਇਹਦਾ ਰੰਗ ਰੁੰਗ ਦੇਖ ਸਕਦੇ ਹੋ ਤੇ ਇੱਥੇ ਤੋਂ ਨਾ ਹੁਣ ਲੇਵਾ ਦੇਖਣ ਵਾਲਾ ਤੇ ਬਾਕੀ ਲੇਵੇ ਤੇ ਜਿਹੜੀਆਂ ਨਾੜਾਂ ਨੂੜਾਂ ਨੇ ਉਹ ਵੀ ਦੇਖ ਸਕਦੇ ਹੋ। ਮੇਨ ਗੱਲ ਹੈ ਨਾ ਜਿਹੜੀ ਥਣ ਹੈ, ਥਣ ਇੱਥੇ ਤੋਂ ਤੁਸੀਂ ਦੇਖ ਸਕਦੇ ਹੋ ਵੀ ਇੱਕ ਦੇ ਓਹਲੇ ਦੂਜਾ ਥਣ ਹੈ, ਦਿਸਦੇ ਨਹੀਂ ਆਪਸ ਦੇ ਵਿੱਚ ਪੂਰਾ, ਜਿਵੇਂ ਆਪਾਂ ਕਹਿ ਦਈਏ ਵੀ ਘੜ ਕੇ ਲਾਏ ਹੋਏ ਨੇ, ਉਹ ਗੱਲਬਾਤ ਹੈ। ਤੇ ਬਾਕੀ ਥਣ ਜਿਹੜਾ ਇਹ ਥਣ ਹੈ ਸੱਜਣੋ, 100-200 ਜਾਨਵਰ ਦੇ ਵਿੱਚ ਹੀ 5-7 ਜਾਨਵਰਾਂ ਦੇ ਲੱਗਿਆ ਹੋਇਆ ਹੁੰਦਾ। ਤੁਸੀਂ ਨੋਟ ਵੀ ਕਰ ਲਿਓ ਤੇ ਚੈੱਕ ਵੀ ਕਰ ਲਿਓ ਜਦੋਂ ਕਿਸੇ ਬਾਜ਼ਾਰ ਜਾਂ ਕਿਸੇ ਮੰਡੀ ਤੇ ਜਾਨਵਰ ਦੇਖਣ ਜਾਓਗੇ। ਤੇ ਉਹਦੀ ਲੰਬਾਈ ਲੰਬੂਈ ਦਾ ਤੁਸੀਂ ਕੱਦ ਕੁੱਦ ਦਾ ਅੰਦਾਜ਼ਾ ਲਾ ਸਕਦੇ ਹੋ। ਬਿਲਕੁਲ ਜੈਡ ਬਲੈਕ, ਸੂਆ ਦੂਜਾ, ਮੂੰਹੋਂ 6 ਦੰਦ ਹੈ ਤੇ ਬਾਕੀ ਥੱਲਿਓਂ ਲੇਵੇ ਲੂਵੇ ਦੀ ਪੂਰੀ ਸਾਫ਼ ਹੈ। ਥਣ ਥਣੌੜ ਦੇਖ ਸਕਦੇ ਹੋ, ਆਪਸ ਚ ਪੂਰੇ ਗੈਪ ਤੇ ਲੱਗੇ ਨੇ ਤੇ ਥਣ ਵੀ ਉਹੀ ਗੱਲ ਕਹਿਣਾ ਵੀ ਤੁਹਾਨੂੰ ਥਣ ਵੀ ਹੈ ਨਾ ਜਿਹੜਾ ਐਂ ਲੱਗਿਆ ਝੋਟੀ ਨੂੰ ਸਿਰਾ ਕੁਆਲਿਟੀ ਦਾ ਥਣ, ਮੁੱਠੀ ਦੀ ਚਵਾਈ ਜਿਹੜਾ ਜਿਹੜੀ ਆਪਾਂ ਝੋਟੀ ਉਧਰ ਦਿਖਾਈ ਸੀ ਇੱਕ, ਉਸੇ ਨਾਲ ਦਾ ਥਣ ਸੱਜਣੋ ਇਹਨੂੰ ਲੱਗਿਆ। ਲੈ ਇੱਥੇ ਤੋਂ ਤੁਹਾਨੂੰ ਮੈਂ ਕੱਦ ਕਾਠ ਇੱਕ ਵਾਰੀ ਫੇਰ ਅੰਦਾਜ਼ਾ ਦਬਾ ਦਾਨਾ। ਤੇ ਮੇਨ ਗੱਲ ਆ ਜਿਹੜੀ ਪਿੱਠ ਪੁੜੇ ਦੀ ਬਣਾਵਟ ਚੰਗੀ ਆ ਤੇ ਸਫਾਈਆਂ ਬਹੁਤ ਨੇ ਝੋਟੀ 'ਚ, ਜਿਹੜੀ ਮੇਨ ਗੱਲ ਹੈ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚਿਆ ਫੇਰ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਤਰੀਕ ਹੈਗੀ ਅੱਜ ਸੱਜਣੋ 16 ਜਨਵਰੀ ਹੈ, 16 ਜਨਵਰੀ 2023, 16/1/2023 ਵੀ ਆਪਾਂ ਕਹਿ ਸਕਦੇ ਹਾਂ। ਤੇ ਬਾਕੀ ਝੋਟੀਆਂ ਨਾਲ ਜੈਨ ਦਿਖਾਵਾਂਗੇ, ਚਾਰ ਦਿਖਾਵਾਂਗੇ ਵੀ ਨਾ 5 ਸਟਾਰ ਝੋਟੀਆਂ ਦਿਖਾਵਾਂਗੇ। ਦੋ ਹੈਗੀਆਂ ਸੱਜਣੋ ਪਹਿਲਣਾ, ਇੱਕ ਤਾਂ ਨਾ ਪਹਿਲਣਾ ਮੂੰਹੋਂ ਦੋ ਦੰਦ ਆ ਤੇ 3.5 ਮਹੀਨਿਆਂ ਦੀ ਗੱਭਣਾ, 9 ਕਿਲੋ ਦੁੱਧ ਆ ਸੱਜਣੋ। ਤੇ ਜਾਤ ਕੁਆਲਿਟੀ ਦੀ ਗੱਲ ਕਰ ਲਾਂ ਜਾਵੇ, ਇਹ ਸਿਰਾ ਕੁਆਲਿਟੀ ਹੈ। ਤੇ ਬਾਕੀ ਤਿੰਨ ਹੈਗੀਆਂ ਤਾਜ਼ੀਆਂ, ਤਿੰਨ ਚੋਂ ਇੱਕ ਤੀਜੇ ਸੂਏ ਝੋਟੀ ਆ ਤੇ ਇੱਕ ਹੈਗੀ ਆ ਸੱਜਣੋ ਪਹਿਲੇ ਸੂਏ ਦੀ, ਚਾਰ ਦੰਦ, ਪੂਰੀ ਐਂ ਕਹਿ ਸਕਦੇ ਆ ਵੀ ਐਂਡ ਕੁਆਲਿਟੀ ਦੀ ਆ। ਇੱਕ ਦੂਜੇ ਸੂਏ ਆ, 6 ਦੰਦ ਆ, ਉਹ ਵੀ ਸੱਜਣੋ ਬਾਹਲੀ ਸਿਰਾ ਕੁਆਲਿਟੀ ਆ। ਵੀ ਅੱਜ ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹ ਸੱਜਣ ਦਾ ਜਿਹੜੇ ਜਾਨਵਰ ਐਤਕੀ ਲੈ ਕੇ ਆਇਆ ਵੀ ਹੈਗੇ ਨੇ ਕੁਆਲਿਟੀ ਦੇ ਜਾਨਵਰ, ਕਿਉਂਕਿ ਆਪਣੀ ਮੰਗ ਤੇ ਮੈਨੂੰ ਕਿਹਾ ਸੀ ਵੀ ਸੱਜਣਾ ਜਾਨਵਰ ਐਂ ਲਿਆ ਕਰ ਪੂਰੇ ਸਿਰਾ, ਚਾਹੇ ਵੀਡੀਓ 4 ਦਿਨ ਲੇਟ ਕਰ ਲਿਆ ਕਰ। ਲੈ ਬਾਕੀ ਆ ਜਾਓ ਬਾਈ ਨਾਲ ਮਿਲਿਆਉਣੇ ਆ। ਤੇ ਮੇਨ ਗੱਲ ਆ ਜਿਹੜੀ, ਦੋ ਜਾਨਵਰ ਇਸ ਘਰ ਦੇ ਵਿੱਚ ਨੇ ਤੇ ਦੋ ਬੰਨੇ ਹੋਏ ਨੇ ਸਾਈਡ ਤੇ, ਜਗ੍ਹਾ ਦਾ ਵਾਸ ਆ। ਤੇ ਬਣਾਉਂਗਾ ਵੀਡੀਓ ਇੱਕੋ ਹੀ ਸੱਜਣੋ, ਚਾਰੇ ਜਾਨਵਰ ਤੁਹਾਨੂੰ ਇੱਕੋ ਵੀਡੀਓ 'ਚ ਦਿਖਾ ਦੂੰਗਾ। ਪਹਿਲਾਂ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕਰਦੇ ਆ ਸ਼ੁਰੂ, ਫਿਰ ਦਿਖਾਉਂਦੇ ਆ ਜਾਨਵਰ। ਹੋਰ ਕਿਵੇਂ ਆ ਸੱਜਣਾ?
ਵਧੀਆ ਬਾਈ, ਵਧੀਆ ਬਾਈ।
ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਬਾਈ ਸਾਰੇ ਚੈਨਲ ਵੇਖਣ ਵਾਲਿਆਂ ਨੂੰ।
ਨਾਮ ਦੱਸ।
ਨਾਮ ਮੇਰਾ ਬਲਵਿੰਦਰ ਸਿੰਘ ਬਾਈ, ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ ਬਾਈ।
ਬਲਵਿੰਦਰ ਸਿੰਘ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਲੈ ਸੱਜਣੋ, ਬਠਿੰਡੇ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਇਹ ਇਲਾਕੇ ਦੇ ਜਾਨਵਰ ਕੱਢਦੇ ਨੇ ਦੁੱਧ। ਤੇ ਬਾਕੀ ਅੱਜ ਝੋਟੀਆਂ ਤੇ ਚਾਰ ਦਿਖਾਵਾਂਗੇ ਹਨਾ,
ਹਾਂ ਬਾਈ, ਚਾਰ ਆ। ਇੱਕ ਤਾਂ ਪਲੂਣ ਆ ਗਈ, ਦੋ ਦੰਦ, 3.5 ਮਹੀਨੇ ਦੀ ਗੱਭਣ ਆ। ਇੱਕ ਤਾਜੀ ਸੂਈ ਵੀ ਆ, ਉਹ ਚਾਰ ਦੰਦ ਆ ਝੋਟੀ, ਉਹ ਵੀ ਪਹਿਲਣ।
ਉਹ ਵੀ ਪਹਿਲਣ ਹੈ।
ਹਾਂ, ਇੱਕ ਤੀਜਾ ਸੂਆ ਮੈਂ ਆ, ਇੱਕ ਦੂਜਾ ਸੂਆ।
ਤੇ ਬਾਕੀ ਇੱਕ ਤੀਜਾ ਸੂਆ, ਇੱਕ ਆ ਗਈ 6 ਦੰਦ ਦੇ ਵਿੱਚ ਦੂਜਾ ਸੂਆ ਦਿਖਾਵਾਂਗੇ ਅੱਜ ਨਗੀਨੇ ਸੱਜਣੋ ਤੁਹਾਨੂੰ।
ਹਾਂ
ਲੈ ਇਸ ਘਰ ਦੇ ਵਿੱਚ ਦੋ ਖੜੀਆਂ ਨੇ। ਪਹਿਲਾਂ ਆਪਾਂ ਕਰ ਲੈਣਾ ਬਾਈ ਤਾਜੀ ਤੋਂ ਸ਼ੁਰੂ ਹਨਾ।
ਹਾਂ ਬਾਈ, ਇਹਦੇ ਮਗਰ ਬਾਈ ਕੱਟੀ ਆ।
ਇਹਦੇ ਮਗਰ ਬੱਚਾ ਕੀ ਆ ਹੁਣੀ ਦੱਸ। ਇਹਦੇ ਮਗਰ ਵੀ ਕੱਟੀ ਆ, ਇੱਕ ਮੈਂ ਇਹਦੇ ਮਗਰ ਹੋਰ ਕੱਟੀ ਆ ਹਨਾ, ਉਹ ਵੀ ਦੱਸਾਂਗੇ ਆਪਾਂ।
ਹਾਂ ਹਾਂ,
ਲੈ ਬਾਈ ਆਹ ਝੋਟੀ ਤੇ ਮਾਰਦੇ ਕੈਮਰਾ ਇੱਕ ਵਾਰ ਨਾ, ਸਿੰਗ ਸੁੰਗ ਦੀ ਕੁਆਲਿਟੀ ਦਿਖਾ ਦੇ। ਤੇ ਬਾਕੀ ਯਾਰ ਥਣ ਥੁਣ ਦੀ ਕੁਆਲਿਟੀ ਤਾਂ ਜਮੀ ਐਂਡ ਆ ਬਾਈ। ਜਿਹੜਾ ਥਣ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ ਵੀ ਥੱਲਿਓਂ ਤਿੱਖਾ ਤੇ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਹੋਇਆ ਤੇ ਲੱਗਿਆ ਵੀ ਐ ਟੌਪ ਸਿਰਾ ਹੋਇਆ। ਇਹਦਾ ਸੂਆ ਕਿਹੜਾ?
ਤੀਜਾ ਸੂਆ ਬਾਈ ਇਹ ਮੈਂ।
ਤੀਜਾ ਸੂਆ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ?
ਅੱਜ ਬਾਈ ਇਹਨੂੰ ਛੇਵਾਂ ਦਿਨ ਆ ਸੂਈ ਨੂੰ।
ਛੇਵਾਂ ਦਿਨ ਸੂਈ ਨੂੰ ਆ, ਮਾਂਗਰੇ ਦੇ ਕੱਟੀ ਆ। ਦੁੱਧ ਕਿੰਨਾ ਰੈਡੀ ਦਾ ਹੁਣ?
ਦੁੱਧ ਬਾਈ ਹਾਜ਼ਰ ਹੈ ਥੱਲੇ 13 ਲੀਟਰ।
13 ਲੀਟਰ ਹਾਜ਼ਰ ਆ ਛੇਵੇਂ ਦਿਨ ਦੀ ਥੱਲੇ।
ਹਾਂ, ਛੇਵੇਂ ਦਿਨ ਦੀ ਥੱਲੇ।
ਕਿੰਨੇ ਦੁੱਧ ਦੀ ਆਪਾਂ ਜੇ ਗੱਲ ਕਰ ਲਈ ਵੀ ਆਪਾਂ ਓੜ ਤੇ ਭੇਜ ਦਾਂਗੇ?
ਦੁੱਧ ਤਾਂ ਬਾਈ ਇਹ ਦੇ ਦੂ 14 ਦੀ ਓਟ ਤੇ ਭੇਜ ਦੇ, ਦੁੱਧ ਤਾਂ 15 16 ਦੇ ਦੂ ਇਹ।
ਹਾਂ, ਦੁੱਧ ਸੱਜਣੋਂ ਜਿਹੜੀ ਕੁਆਲਿਟੀ ਹੈ ਨਾ ਜਾਨਵਰ ਦੀ, ਉਹੀ ਗੱਲ ਆ ਵੀ ਜਿਵੇਂ ਜਾਤ ਜੂਤ ਦੀ ਗੱਲ ਕਰ ਨਾ, ਜਾਤ ਜੂਤ ਝੋਟੀ ਦੀ ਚੰਗੀ ਆ। ਤੇ ਬਾਈ ਕੱਟੀ ਤੇ ਵੀ ਮਾਰਦੀ ਕੈਮਰਾ ਆ, ਔਲ ਮੰਨਦੀ ਆ ਜਿਵੇਂ ਪਹਿਲਣ ਕੱਟੀ ਮੰਨਦੀ ਆ ਨਾ, ਠੰਡੀ ਸੀਲ ਵਾਲੀ ਹੈ। ਤੇ ਉਹ ਸੱਜਣੋਂ ਮਾਂਗਰ ਇਹਦੇ ਕੱਟੀ ਆ, ਜੈਡ ਬਲੈਕ ਆ, ਮੋਹਰਾ ਦੀ ਥੋੜੀ ਜਿਹੀ ਪੂੰਛ ਚ ਚਾਰ ਕੁ ਵਾਲ ਚਿੱਟੇ ਨੇ। ਲੈ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦੇ ਬਾਈ ਇਹਨੂੰ। ਬਾਕੀ ਜਦੋਂ ਤੁਰੂਗੀ ਨਾ ਸੱਜਣੋਂ ਜੱਜਮੈਂਟ ਕਰ ਲਿਓ ਇਹਦੇ ਹਵਾਨੇ ਦੀ। ਲੈ ਇੱਕ ਵਾਰ ਨਾ ਸੱਜਣੋਂ ਹੁਣ ਤੁਰਦੀ ਨੂੰ ਦੇਖ ਲਿਓ ਤੇ ਇਧਰੋਂ ਇਹਦੇ ਲੇਵੇ ਦੀ ਜੱਜਮੈਂਟ ਕਰ ਲਿਓ। ਥਣ ਥੁਣ ਤਾਂ ਐਂ ਲੱਗੇ ਨੇ, ਪੂਰੀ ਦੂਰੀ ਤੇ ਲੱਗੇ ਨੇ ਤੇ ਲੱਗੇ ਵੀ ਪੂਰੇ ਟੌਪ ਕੁਆਲਿਟੀ ਦੇ ਨੇ। ਆ ਧੁੱਪ ਜੀ ਚੋਂ ਘੁਮਾ ਲਾ ਬਾਈ। ਲੈ ਇੱਥੇ ਤੋਂ ਨਾ ਝੋਟੀ ਦੀ ਸੱਜਣੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਪੂਰੀ ਲੰਬਾਈ ਹੈ ਤੇ ਕੱਦ ਵੀ ਚੰਗਾ। ਤੇ ਮੇਨ ਗੱਲ ਹੈ ਨਾ ਜਿਹੜੀ ਥੱਲਿਓਂ ਲੇਵੇ ਦੀ ਝੋਟੀ ਬਾਹਲੀ ਸਾਫ਼ ਹੈ ਤੇ ਥਣ ਜਿਹੜਾ ਐਂ ਲੱਗਿਆ ਪੂਰਾ ਟੌਪ ਕੁਆਲਿਟੀ ਦਾ ਸਿਰੇ ਵਾਲਾ ਥਣ ਲੱਗਿਆ। ਤੇ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ ਝੋਟੀ ਦਾ, ਬੱਚਿਆਂ ਦਾ ਕਰਦੀ ਆ। ਲੈ ਇੱਥੇ ਤੋਂ ਸੱਜਣੋਂ ਕਰ ਸਕਦੇ ਹੋ ਚੈੱਕ ਬਾਈ, ਇਹਦਾ ਰੰਗ ਰੁੰਗ ਦੇਖ ਸਕਦੇ ਹੋ। ਤੇ ਇੱਥੇ ਤੋਂ ਨਾ ਹੁਣ ਲੇਵਾ ਦੇਖਣ ਵਾਲਾ ਤੇ ਬਾਕੀ ਲੇਵੇ ਤੇ ਜਿਹੜੀਆਂ ਨਾੜਾਂ ਨੂੜਾਂ ਨੇ ਉਹ ਵੀ ਦੇਖ ਸਕਦੇ ਹੋ। ਮੇਨ ਗੱਲ ਹੈ ਨਾ ਜਿਹੜੀ ਥਣ ਹੈ, ਥਣ ਇੱਥੇ ਤੋਂ ਤੁਸੀਂ ਦੇਖ ਸਕਦੇ ਹੋ ਇੱਕ ਦੇ ਉਹਲੇ ਦੂਜਾ ਥਣ ਹੈ, ਦਿਸਦੇ ਨਹੀਂ ਆਪਸ ਦੇ ਵਿੱਚ ਪੂਰਾ, ਜਿਵੇਂ ਆਪਾਂ ਕਹਿ ਦਈਏ ਵੀ ਘੜ ਕੇ ਲਾਏ ਹੋਏ ਨੇ, ਉਹ ਗੱਲਬਾਤ ਹੈ। ਤੇ ਬਾਕੀ ਥਣ ਜਿਹੜਾ ਇਹ ਥਣ ਹੈ ਸੱਜਣੋਂ 100-200 ਜਾਨਵਰ ਦੇ ਵਿੱਚ ਹੀ 5-7 ਜਾਨਵਰਾਂ ਦੇ ਲੱਗਿਆ ਹੋਇਆ ਹੁੰਦਾ। ਤੁਸੀਂ ਨੋਟ ਵੀ ਕਰ ਲਿਓ ਤੇ ਚੈੱਕ ਵੀ ਕਰ ਲਿਓ ਜਦੋਂ ਕਿਸੇ ਬਾਜ਼ਾਰ ਜਾਂ ਕਿਸੇ ਮੰਡੀ ਤੇ ਜਾਨਵਰ ਦੇਖਣ ਜਾਓਗੇ। ਤੇ ਬਾਕੀ ਅਗਲੀ ਗੱਲਬਾਤ ਆਜੋ ਬਾਈ ਨਾਲ ਤੁਹਾਡੀ ਕਰਾ ਦਿੰਦੇ ਆ। ਲੈ ਵੀ 13 ਕਿਲੋ ਦੁੱਧ ਹੁਣ ਇਹਦੇ ਥੱਲੇ ਤਿਆਰੀ ਦਾ, ਡੰਗ 2 ਡੰਗ 4 ਡੰਗ।
ਤਿਆਰੀ ਦਾ ਬਾਈ। ਬਾਈ 6 ਡੰਗ ਚੋਲੇ ਬੇਸ਼ੱਕ ਬੰਦਾ।
ਅੱਛਾ, ਚਬਾ ਦਾਂਗੇ ਆਪਾਂ ਜੇ ਕੋਈ ਬੰਦਾ ਆਪਣੇ ਕੋਲੇ ਆ ਕੇ ਚੋਣਾ ਚਾਹੁੰਦਾ ਹੈ।
ਹਾਂ ਹਾਂ,
ਤੇ ਰੇਟ ਇਹਦਾ ਕਿੰਨਾ ਕਰਦੇ ਆਪਾਂ?
ਰੇਟ ਬਾਈ ਲੱਖ ਦੀ ਦੇ ਦਿਆਂਗੇ, ਲੱਖ ਦੀ।
ਹੈ 1 ਲੱਖ ਦੀ?
ਹਾਂ, ਨਹੀਂ ਜ਼ਿਆਦਾ ਮਾਲ ਮੂਹਰੇ ਨਹੀਂ ਹੁੰਦਾ।
ਉਹ ਲੱਖ ਜ਼ਿਆਦੇ ਆ, ਉਹ ਜ਼ਿਆਦੇ ਆ, ਉਹ ਜ਼ਿਆਦੇ ਆ, ਜ਼ਿਆਦੇ ਆ, ਲੱਖ ਤਾਂ ਜ਼ਿਆਦੇ ਆ। ਆਪਣਾ ਪਤਾ ਕੀ ਆ, ਆਪਣੇ ਦੇ ਬ੍ਰਾਂਡ ਇਹ ਲੱਗਿਆ ਹੋਇਆ ਵੀ ਆਪਾਂ ਠੀਕ ਰੇਟ ਦੇ ਠੀਕ ਰੇਟ ਦੇ ਵਿੱਚ ਜਾਨਵਰ ਦਿੰਦੇ ਆ ਮਾਰਕੀਟ ਨਾਲ ਹੈ।
95 ਦੀ ਦੇ ਦਿਆਂਗੇ, 95 ਦੀ।
ਓਏ ਹੋਰ ਵੀ ਕਰ ਦਾਂਗੇ ਸੱਜਣੋ, ਮਾਨਤਾ ਨਾਲ ਇਹੀ ਗੱਲ ਨਹੀਂ ਕਰ ਦੂਗਾ ਚੋਬਰ, ਮੋੜਦਾ ਨਹੀਂ ਗੱਲ ਆਪਣੀ।
ਨਹੀਂ ਮੋੜਦਾ, 95 ਦੇ ਛੋੜ ਕਰ ਦਿਆਂਗੇ ਬਾਈ 1000।
ਹੋਰ ਵੀ ਦੱਸ ਦੇ ਯਾਰ, ਓਏ ਹੋਰ ਵੀ, ਓਏ ਹੋਰ ਵੀ ਕਰ ਦੇ, ਓਏ ਜਮੀ ਜਮੀ ਰੱਸੀ ਫੜਦੇ ਜੇ ਨਹੀਂ ਹੈ।
92 ਦੀ ਦੇ ਦਾਂਗੇ ਬਾਈ, 92 ਦੀ।
ਲੈ ਸੱਜਣੋ 92,000 ਦੇ ਵਿੱਚੋਂ ਵੀ ਤੁਹਾਨੂੰ ਮੈਂ ਛੋਟ ਛੱਪਾ ਕਰਵਾ ਦੂੰਗਾ, ਇਹੀ ਜੀ ਗੱਲ ਨਹੀਂ।
ਹਾਂ,
ਬਾਕੀ ਝੋਟੀ ਬਾਹਲੀ ਚੰਗੀ ਆ। ਇੱਕ ਵਾਰੀ ਬਾਈ ਲੇਵੇ ਤੇ ਥੱਲੇ ਮਾਰ ਕੇ ਕੈਮਰਾ ਦਿਖਾ ਦੇ ਸੱਜਣਾ ਨੂੰ, ਨੇੜੇ ਤੋਂ ਥਣ ਥਣੌੜ ਦਿਖਾ ਦੇ ਝੋਟੀ ਦਾ। ਤੇ ਬਾਕੀ ਜਿਹੜੀ ਮੇਨ ਗੱਲ ਹੈ ਨਾ ਸੱਜਣੋ, ਇਸ ਰੁੱਤ ਦੇ ਵਿੱਚ ਤਿਆਰ ਦੁੱਧ ਵਾਲਾ ਜਾਨਵਰ ਬਾਹਲਾ ਘੱਟ ਮਿਲਦਾ ਬਾਈ, ਹਨਾ?
ਨਹੀਂ ਮਿਲਦਾ ਬਾਈ।
ਤਿਆਰ ਦੁੱਧ ਵਾਲਾ ਜਾਨਵਰ ਨਹੀਂ ਮਿਲਦਾ ਇਸ ਟਾਈਮ। ਤਿਆਰ 13 ਕਿਲੋ ਜਿਹੜਾ ਬਾਈ ਨੇ ਕਹਿਤਾ, ਕਹਿੰਦਾ ਡੰਗ 2 ਡੰਗ 4 ਡੰਗ 6 ਡੰਗ ਵੀ ਆਪਣੇ ਘਰੇ ਆ ਕੇ ਚੋ ਲਿਓ।
ਹਾਂ,
ਲੈ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਦੋ ਦੰਦ ਝੋਟੀ ਆ, 3.5 ਮਹੀਨਿਆਂ ਦੀ ਗੱਭਣ ਆ ਤੇ ਬੱਚਾ ਸੱਜਣੋਂ ਨਾਲ ਉਹਦੇ ਹੈ ਨਹੀਂ। ਮਿਲਦੀ ਮੁਲਦੀ ਕਿਵੇਂ ਆ ਬਾਈ?
ਮਿਲਦੀ ਬਾਈ ਟੀਕੇ ਤੇ ਆ।
ਕੈਮਰਾ ਮਾਰ ਦੇ ਬਾਈ ਉਹ ਤੇ ਆਹ ਝੋਟੀ ਦਿਖਾ ਦੇ ਇੱਕ ਵਾਰੀ, ਐਨੂੰ ਐ ਨੂੰ ਕਰਦੇ ਮਾੜੀ ਜੀ, ਇੱਕ ਵਾਰੀ ਬਾਡੀ ਬੁੱਡੀ ਦਿਖਾ ਦੇ ਝੋਟੀ ਦੀ ਐਨ ਸਮਾਰ ਕੇ। ਲੈ ਸੱਜਣੋ ਨਾ ਜਿਹਦੀ ਜਾਤ ਜੂਤ ਦੀ ਗੱਲ ਕਰ ਲਾਂ, ਉਹੀ ਗੱਲ ਆ ਵੀ ਜੱਤ ਵਾਲੀ ਝੋਟੀ ਐ। ਤੇ ਬਾਕੀ ਲੈ ਆਹ ਦੰਦ ਵੀ ਦਿਖਾ ਦੇ ਬਾਈ।
ਦੇਖ ਬਾਈ,
ਓਏ ਸੱਟ ਨਾ ਮਾਰੇ ਤੇਰੇ, ਸੱਟ ਨਾ ਮਾਰੇ, ਸੱਟ ਨਾ। ਜਦੋਂ ਕੋਈ ਆਊਗਾ ਬੰਦਾ ਨੇੜੇ ਆ ਕੇ ਦਿਖਾ ਦੀ, ਇਹੀ ਜਿਹੀ ਗੱਲ ਨਹੀਂ, ਬੰਦਾ ਲੈ ਕੇ ਤਾਂ ਦੇਖ ਕੇ ਹੀ ਜਾਊਗਾ ਅਗਲਾ। ਇਹਦਾ ਦੋ ਦੰਦ ਕਹੀ ਆਪਾਂ ਨੇ। ਲੈ ਬਾਕੀ ਕੱਦ ਕੁੱਦ ਦੀ ਇਹ ਸੱਜਣੋਂ ਗੱਲ ਕਰ ਲੈਣਾ, ਦੋ ਦੰਦ ਦੇ ਹਿਸਾਬ ਨਾਲ ਦੂਜੀ ਝੋਟੀ ਨੂੰ ਵੀ ਮਾਤ ਪਾਉਂਦੀ ਆ ਨਾਲ ਵਾਲੀ ਨੂੰ। ਬਾਕੀ ਪਿੱਠ ਪੁੜੇ ਦੀ ਬਣਾਵਟ ਦੇਖ ਸਕਦੇ ਹੋ। ਤੇ ਜਿਹੜੀ ਮੇਨ ਗੱਲ ਆ ਨਾ, ਝੋਟੀ ਯਾਰ ਜਾਤ ਜੂਤ ਬਾਹਲੀ ਆ, ਜਾਤ ਕੁਆਲਿਟੀ ਚੰਗੀ ਆ ਝੋਟੀ ਦੀ। ਤੇ ਇੱਥੇ ਤੋਂ ਲੇਵਾ ਲੂਵਾ ਵੀ ਚੰਗਾ ਬਾਈ ਇਹਦਾ, ਇਹੀ ਜਿਹੀ ਗੱਲ ਨਹੀਂ। ਤੇ ਥਣ ਥੁਣ ਚੰਗਾ ਲੱਗਿਆ। ਬਾਕੀ ਮਿਲਦੀ ਮੁਲਦੀ ਕਿਵੇਂ ਆ ਬਾਈ ਇਹ?
ਮਿਲਦੀ ਬਾਈ ਇਹ ਟੀਕੇ ਤੇ ਆ।
ਟੀਕੇ ਤੇ ਮਿਲਦੀ ਆ।
ਹਾਂ, ਇਹਦਾ ਬੱਚਾ ਮਰ ਗਿਆ ਸੀ, ਹੁਣ ਟੀਕੇ ਤੇ ਮਿਲਦੀ ਆ ਬਾਈ ਦੋਨੇ ਟਾਈਮ।
ਅੱਛਾ, ਹੁਣ ਦੋਨੇ ਟਾਈਮ ਟੀਕੇ ਤੇ ਮਿਲਦੀ ਆ। ਦੁੱਧ ਕਿੰਨਾ ਦੋਏ ਟਾਈਮਾਂ ਦਾ?
ਦੁੱਧ ਬਾਈ 9 ਕਿਲੋ ਹੈਗਾ ਇਹਦੇ ਕੋਲ।
9 ਕਿਲੋ ਰੈਡੀ ਦਾ।
ਹਾਂ,
ਅੱਛਾ, ਹਲੇ ਦੰਦ ਦੋ ਦੰਦ ਹੋਈ ਆ ਹੁਣ।
ਹੁਣੀ ਹੋਈ ਆ ਬਾਈ ਦੋ ਦੰਦ।
ਅੱਛਾ, 3.5 ਮਹੀਨਿਆਂ ਦੀ ਗੱਭਣ। ਮਿਲਦੀ ਕਿਵੇਂ ਆ ਫਿਰ?
ਹਾਂ, ਮਿਲਦੀ ਬਾਈ ਟੀਕੇ ਤੇ ਚੋਣੀ ਪੈਂਦੀ ਆ।
ਅੱਛਾ, ਟੀਕੇ ਤੇ।
ਹਾਂ, ਸ਼ਰਾਰਤ ਕੋਈ ਨਹੀਂ ਬਾਈ।
ਊਂ ਕੋਈ ਹੋਰ ਸ਼ਰਾਰਤ? ਅੱਛਾ, ਉਦਾਂ ਵਧੀਆ ਠੰਡੀ ਸੀਲ ਮਿਲਦੀ ਆ।
ਹਾਂ ਹਾਂ, ਠੰਡੀ ਸੀਲ ਮਿਲਦੀ ਆ।
ਲੈ ਸੱਜਣੋ, ਇੱਕ ਵਾਰੀ ਨਾ ਪਿੱਠ ਪੁੜਾ ਐਂ ਦਿਖਾ ਦੇਣਾ ਖੜੀ ਦਾ ਤੁਹਾਨੂੰ ਮੈਂ, ਇੱਥੇ ਤੋਂ ਕਰ ਲਿਓ ਜੱਜਮੈਂਟ। ਤੇ ਬਾਕੀ ਉਹੀ ਗੱਲ ਆ ਵੀ ਜਾਤ ਜੂਤ ਝੋਟੀ ਦੀ ਚੰਗੀ ਆ, ਸਿੰਗ ਤੁਹਾਡੇ ਸਾਹਮਣੇ ਆ ਜਿਸ ਟਾਈਪ ਦਾ ਦਿਖਾਉਂਦੀ ਆ, ਕਿਉਂਕਿ ਉਮਰ ਹਜੇ ਛੋਟੀ ਆ, ਸਿੰਗ ਮੋੜਨਾ ਗਲਾਈ ਵਾਲਾ ਸਿੰਗ ਕਰਨਾ ਇਹਨੇ। ਤੇ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਜਦੋਂ ਤਾਜ਼ੀ ਹੋਊਗੀ ਨਾ ਬਾਈ, ਉਹੀ ਗੱਲ ਆ ਵੀ ਪੰਡਾ ਬੰਨ ਦੂ ਲੇਵੇ ਦਾ ਬਾਈ। ਤੱਕੀ ਇਹਨੂੰ ਐ ਨੂੰ ਕਰੀ ਮਾੜਾ ਜਾ, ਜਦੋਂ ਇੱਧਰ ਨੂੰ ਜਾਊਗੀ ਨਾ, ਇੱਥੇ ਤੋਂ ਲੇਵੇ ਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ। ਤੇ ਕਈ ਸੱਜਣ ਕਹਿ ਦੇਣਗੇ ਵੀ ਥਣ ਥਣੌਟ ਨਹੀਂ ਨਾ ਦਿਖਾਇਆ ਆਪਾਂ ਨੂੰ ਥੱਲਿਓਂ। ਬਾਕੀ ਲੇਵਾ ਚੰਗਾ ਬਣਾਉਂਦੀ ਆ ਬਾਈ ਡੰਗ ਤੇ ਵੀ, ਹਨਾ।
ਹਾਂ ਬਾਈ, ਹਾਂ।
ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹ ਬਾਈ 80,000 ਦੀ ਝੋਟੀ ਦੇ ਦਿਆਂਗੇ।
ਹੈ 80,000? ਜ਼ਿਆਦਾ 80 ਵੀ ਥੋੜਾ ਜਿਹਾ ਹੈ, ਚੰਗੀ ਆ।
ਨਹੀਂ ਬਾਈ, ਜ਼ਿਆਦਾ ਨਹੀਂ, ਝੋਟੀ ਵਾਲੀ ਚੰਗੀ ਆ।
ਪਹਿਲਣ ਨੇ ਦੁੱਧ ਕਿੰਨਾ ਪਾਇਆ ਤਾਜੀ ਨੇ?
16 ਕਿਲੋ ਦੁੱਧ ਪਾਇਆ ਬਾਈ ਤਾਜੀ।
16 ਕਿਲੋ। ਮੇਰਾ ਖਿਆਲ ਆ ਫਿਰ ਖੀਰੀ ਸੂਪੀ ਹੋਣੀ ਬਾਈ, ਹੈ ਨਾ?
ਹਾਂ ਬਾਈ, ਖੀਰੀ ਸੂਪੀ ਸੀ।
ਖੀਰੀ ਨੇ 16 ਕਿਲੋ ਦੁੱਧ ਬਹੁਤ ਜ਼ਿਆਦਾ ਹੋ ਜਾਂਦਾ ਹਨਾ 16 ਕਿਲੋ ਖੀਰੀ ਵਾਸਤੇ।
ਹਾਂ ਬਾਈ, ਹਾਂ,
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ?
75 ਦੀ ਦੇ ਦਿਆਂਗੇ, 75 ਦੀ।
ਹੈ ਉਹ ਹੋਰ ਵੀ ਕਰਦੀ ਮਾਨਤਾ ਨਾ ਹੈ, ਉਹ ਕਰਦੀ ਕੁਛ ਨਹੀਂ ਹੁੰਦਾ।
ਹੋਰ ਤਾਂ ਬਾਈ ਕੀ ਕਰਿਆ ਹੁਣ।
ਇਹ ਘਰ ਦੀ ਆ ਝੋਟੀ ਆਪਣੀ, ਹੈ ਨਾ?
ਹਾਂ ਬਾਈ,
ਹੋਰ ਕਿੰਨੇ ਕੁ ਛੋਟ ਛੱਪਾ ਕਰ ਦਾਂਗੇ ਆਏ ਗਏ ਨੂੰ?
ਮਾਣ ਤਾਨ ਕਰ ਦਾਂਗੇ ਮੌਕੇ ਤੇ।
ਆ ਛੋਟ ਛੱਪਾ ਸੱਜਣੋਂ ਆਏ ਗਏ ਨੂੰ ਕਰਾ ਦਾਂਗੇ, ਇਹੀ ਜੀ ਗੱਲ ਨਹੀਂ। ਅੱਗੇ ਵੀ ਥਣ ਥਣੌਟ ਦੇਖ ਸਕਦੇ ਹੋ, ਬਾਕੀ ਚੰਗਾ ਥਣ ਥਣੌਟ ਤੇ ਪਿੱਠ ਪੂੜੇ ਦੀ ਬਣਾਵਟ ਵੀ ਚੰਗੀ ਆ। ਇਹਨੂੰ ਇੱਕ ਵਾਰੀ ਹੋਰ ਤੋੜ ਦੇ ਯਾਰ ਖੋਲ ਕੇ ਇੱਕ ਨੰਬਰ ਵਾਲੀ ਨੂੰ। ਲੈ ਇਹਨੂੰ ਇੱਕ ਵਾਰੀ ਆਪਾਂ ਤੁਹਾਨੂੰ ਸੱਜਣੋਂ ਹੋਰ ਤੋੜ ਕੇ ਦਿਖਾ ਦਾਂਗੇ। ਇਹਦਾ ਹੈਗਾ ਤੀਜਾ ਸੂਆ ਤੇ ਦੁੱਧ ਇਸ ਟਾਈਮ 16 ਕਿਲੋ ਆ, ਸੂਈ ਨੂੰ 6 ਦਿਨ ਹੋਏ ਨੇ ਤੇ ਪਿੱਛੇ ਇਹਦੇ ਕੱਟੀ ਆ। ਇੱਕ ਵਾਰ ਜਦੋਂ ਤੁਰੂਗੀ, ਇੱਕ ਵਾਰੀ ਹਵਾਨਾ ਤੁਹਾਨੂੰ ਮੈਂ ਤੁਰਦੀ ਦਾ ਫੇਰ ਦਿਖਾ ਦਾਂ। ਕਮਾਲ ਆ ਬਾਈ। ਬਾਕੀ ਲੇਵੇ ਲੂਵੇ ਦੀ ਸਾਫ ਆ ਝੋਟੀ ਤੇ ਚੌੜੇ ਲੇਵੇ ਦੀ ਆ। ਤੇ ਬਾਕੀ ਇਹਦੇ ਥਣ ਥਣੌਟ ਲੱਗਿਆ ਬਾਈ, ਐ ਲੱਗਿਆ ਪੂਰੀ ਸਿਰਾ ਕੁਆਲਿਟੀ ਵਾਲਾ ਇਹਦੇ ਤਾਂ। ਤੇ ਬਾਕੀ ਹੁਣ ਆਪਾਂ ਲੈ ਕੇ ਚੱਲਦੇ ਆ ਦੂਸਰੇ ਪਾਸੇ, ਦੋ ਜਾਨਵਰ ਬਾਈ ਦੇ ਉਧਰਲੇ ਪਾਸੇ ਖੜੇ ਨੇ ਉਹ ਵੀ ਦਿਖਾਉਣੇ ਆ ਤੁਹਾਨੂੰ। ਲੈ ਸੱਜਣੋ, ਇਸ ਘਰ ਦੇ ਵਿੱਚ ਨੇ ਬਾਈ ਦੇ ਦੋ ਜਾਨਵਰ ਬੰਨੇ ਹੋਏ ਨੇ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਤੀਜੇ ਨੰਬਰ ਤੇ ਦਿਖਾਵਾਂਗੇ, ਕਿਉਂਕਿ ਨੰਬਰ ਵਾਈਜ਼ ਨਾ ਤੁਸੀਂ ਬਾਈ ਨਾਲ ਗੱਲ ਕਰ ਲਿਓ ਫੋਨ ਤੇ ਹਨਾ, ਵੀ 1 ਨੰਬਰ ਵਾਲੀ, 2 ਨੰਬਰ ਵਾਲੀ, ਵੀ 3 ਨੰਬਰ ਵਾਲੀ ਫਲਾਨੀ ਝੋਟੀ ਆ। ਉਹਦੇ ਚ ਨੰਬਰਾਂ ਨਾਲ ਨਾ ਤੁਹਾਨੂੰ ਥੋੜੀ ਜਿਹੀ ਆਸਾਨੀ ਹੋ ਜੂ। ਇਹ ਝੋਟੀ ਹੈਗੀ ਆ ਸੱਜਣੋ 3 ਨੰਬਰ ਤੇ।
3 ਨੰਬਰ।
ਤੇ ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ।
ਮੂੰਹੋਂ ਕਿਵੇਂ ਆ? ਉਹਨਾਂ ਨੂੰ ਆਇਆ।
ਮੂੰਹੋਂ ਬਾਈ 6 ਦੰਦ ਆ ਇਹ।
ਅੱਛਾ, ਮੂੰਹੋਂ 6 ਦੰਦ ਆ, ਦੂਜਾ ਸੂਆ।
ਹਾਂ। ਹਾਂ ਬਾਈ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ ਪੰਜਵਾਂ ਦਿਨ ਆ ਸੂਈ ਨੂੰ।
ਅੱਛਾ, ਬੱਚਾ ਲੈ ਸੱਜਣੋ, ਨਾਲ ਇਹਦੇ ਕੱਟੀ ਆ ਬਾਈ।
ਕੱਟੀ ਆ ਬਾਈ ਮਗਰ ਇਹਦੇ।
ਨਾੜੂਆ ਨੂੜੂਆ ਦਿਖਾ ਦੀ ਕੱਟੀ ਦਾ ਨੇੜੇ ਲਾ ਕੇ ਕੈਮਰਾ ਐਨ ਸਮਾਰ ਕੇ। ਤਾਂ ਜੈਡ ਬਲੈਕ ਕੱਟੀ ਆ, ਪੂੰਛ ਥੋੜੀ ਚਿੱਟੀ ਆ। ਤੇ ਬਾਕੀ ਜੇ ਝੋਟੀ ਦੀ ਗੱਲ ਕਰ ਲਾਂ, ਝੋਟੀ ਜਮਾਂ ਜੈਡ ਬਲੈਕ ਆ ਤੇ ਹੈਗੀ ਵੀ ਜਾਤ ਕੁਆਲਿਟੀ ਚੰਗੀ ਆ।
ਝੋਟੀ ਜਮਾ ਜੈਡ ਬਲੈਕ ਆ ਬਾਈ।
ਤੇ ਇੱਥੇ ਤੋਂ ਨਾ ਤੁਸੀਂ ਇਹਦਾ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ। ਥੋੜਾ ਡਰਦੀ ਆ ਜਾਨਵਰ ਕਈ ਵਾਰ ਨਾ, ਤੁਹਾਨੂੰ ਪਤਾ ਵੀ ਘਰੇਲੂ ਜਾਨਵਰ ਆਇਆ ਹੋਇਆ ਹੁੰਦਾ ਵਪਾਰੀ ਵੀਰਾਂ ਕੋਲੇ, ਜਿਹੜਾ ਘਰੋਂ ਨਿਕਲਿਆ ਨਹੀਂ ਹੁੰਦਾ ਕਦੇ, ਉਹਦੇ ਕਰਕੇ ਜਾਨਵਰ ਥੋੜਾ ਜਿਹਾ ਡਰ ਜਾਂਦਾ। ਕਿੰਨੇ ਕੁ ਦਿਨਾਂ ਦੀ ਸੂਈ ਦੱਸਿਆ?
ਬਾਈ 5 ਦਿਨਾਂ ਦੀ ਸੂਈ ਵੀ ਆ ਜੀ।
5 ਦਿਨਾਂ ਦੀ। ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ 11 ਲੀਟਰ ਤਿਆਰ ਆ ਬਾਈ ਜਮਾ।
11 ਲੀਟਰ ਤਿਆਰ ਆ। ਡੰਗ ਦੋ ਡੰਗ ਚਾਰ ਡੰਗ ਚਬਾ ਦਾਂਗੇ ਜੇ ਕੋਈ ਬੰਦਾ ਆਉਂਦਾ ਹੈ।
ਹਾਂ ਬਾਈ, 6 ਡੰਗ ਚੋਲੇ ਬੇਸ਼ੱਕ।
ਅੱਛਾ, ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ?
ਦੁੱਧ ਪਾ ਦੂ ਬਾਈ ਝੋਟੀ 14 ਕਿਲੋ ਖੁੱਲਾ।
14 ਕਿਲੋ। ਲੈ ਸੱਜਣੋ, 14 ਕਿਲੋ ਝੋਟੀ ਦੁੱਧ ਪਾ ਵੀ ਦਊ, ਕਿਉਂਕਿ ਕੱਦ ਕਾਠ ਝੋਟੀ ਦਾ ਚੰਗਾ ਤੇ ਬਾਕੀ ਜਾਤ ਕੁਆਲਿਟੀ ਚੰਗੀ ਆ ਤੇ ਲੰਬਾਈ ਲੰਬੂਈ ਵੀ ਹੈਗੀ ਆ ਤੇ ਸਿੰਗ ਵੀ ਰਿੰਗ ਸਿੰਗ ਆ ਤੇ ਹੈਗੀ ਵੀ ਜੈਡ ਬਲੈਕ ਆ। ਤੇ ਜਿਹੜਾ ਮੇਨ ਪਲੱਸ ਪੁਆਇੰਟ ਆ, ਪਿੱਛੇ ਵੀ ਇਹਦੇ ਕੱਟੀ ਆ।
ਕੱਦ ਕਾਠ ਬਹੁਤ ਆ ਬਾਈ ਝੋਟੀ ਦਾ।
ਹਾਂ, ਬਾਕੀ ਮੇਨ ਗੱਲ ਜਿਹੜੀ ਸੱਜਣੋ, ਕੱਦ ਕਾਠ ਚੰਗਾ, ਊਂ ਥੋੜਾ ਜਿਹਾ ਡਰਦੀ ਜ਼ਰੂਰ ਆ ਝੋਟੀ। ਲੈ ਬਾਈ, ਖੋਲ ਕੇ ਤੋਰ ਕੇ ਦਿਖਾ ਦੇ ਕਰਨਾ ਸੱਜਣੋ, ਤੁਰਦੀ ਦੀ ਜੱਜਮੈਂਟ ਕਰ ਲਿਓ। ਉਹੀ ਗੱਲ ਆ ਵੀ ਜਾਨਵਰ ਕਈ ਵਾਰੀ ਡਰ ਜਾਂਦਾ। ਲੈ ਇੱਥੇ ਤੇ ਉਹਦੀ ਲੰਬਾਈ ਲੰਬੂਈ ਦਾ ਤੁਸੀਂ ਕੱਦ ਕੁੱਦ ਦਾ ਅੰਦਾਜ਼ਾ ਲਾ ਸਕਦੇ ਹੋ। ਬਿਲਕੁਲ ਜੈਡ ਬਲੈਕ ਆ ਤੇ ਮੇਨ ਗੱਲ ਆ ਜਿਹੜੀ ਹੈਗੀ ਦੂਜਾ ਸੂਆ, ਮੂੰਹੋਂ 6 ਦੰਦ ਆ। ਲੈ ਇਹਨੂੰ ਚਲਾ ਦੇ। ਬਾ ਕਮਾਲ ਹੈ। ਸੂਆ ਦੂਜਾ, ਮੂੰਹੋਂ 6 ਦੰਦ ਹੈ ਤੇ ਬਾਕੀ ਥੱਲਿਓਂ ਲੇਵੇ ਲੂਵੇ ਦੀ ਪੂਰੀ ਸਾਫ਼ ਹੈ। ਥਣ ਥਣੌੜ ਦੇਖ ਸਕਦੇ ਹੋ, ਆਪਸ ਚ ਪੂਰੇ ਗੈਪ ਤੇ ਲੱਗੇ ਨੇ ਤੇ ਥਣ ਵੀ ਉਹੀ ਗੱਲ ਕਹਿਣਾ ਵੀ ਤੁਹਾਨੂੰ ਥਣ ਵੀ ਹੈ ਨਾ ਜਿਹੜਾ ਐਂ ਲੱਗਿਆ ਝੋਟੀ ਨੂੰ ਸਿਰਾ ਕੁਆਲਿਟੀ ਦਾ ਥਣ, ਮੁੱਠੀ ਦੀ ਚਵਾਈ ਜਿਹੜੀ ਆਪਾਂ ਝੋਟੀ ਉਧਰ ਦਿਖਾਈ ਸੀ ਇੱਕ, ਉਸੇ ਨਾਲ ਦਾ ਥਣ ਸੱਜਣੋ ਇਹਨੂੰ ਲੱਗਿਆ। ਲੈ ਇੱਥੇ ਤੋਂ ਤੁਹਾਨੂੰ ਮੈਂ ਕੱਦ ਕਾਠ ਇੱਕ ਵਾਰੀ ਫੇਰ ਅੰਦਾਜ਼ਾ ਦਬਾ ਦਾਨਾ। ਤੇ ਮੇਨ ਗੱਲ ਆ ਜਿਹੜੀ ਪਿੱਠ ਪੁੜੇ ਦੀ ਬਣਾਵਟ ਚੰਗੀ ਆ ਤੇ ਸਫਾਈਆਂ ਬਹੁਤ ਨੇ ਝੋਟੀ 'ਚ, ਜਿਹੜੀ ਮੇਨ ਗੱਲ ਹੈ। ਤੇ ਬਾਕੀ ਹੁਣ ਇਹਦਾ ਨਾ ਆਪਾਂ ਬਾਈ ਤੋਂ ਰੇਟ ਰੂਟ ਕਰਵਾ ਦੇਣਾ ਵੀ ਰੇਟ ਰੂਟ ਇਹਦਾ ਕੀ ਕਰਦਾ। ਲੈ ਵੀ ਰੇਟ ਦੱਸ ਦੇ ਹੁਣ ਇਹਦਾ ਰੇਟ ਕੀ ਕਰਦਾ, ਉਹਨਾਂ ਨੂੰ ਆਇਆ।
ਰੇਟ ਬਾਈ ਇਹ ਝੋਟੀ ਦੇ ਦਿਆਂਗੇ 1.15 ਦੀ।
1.15 ਦਾ। ਹੋਰ ਵੀ ਕਰਦੇ ਯਾਰ ਮਾਨਤਾ ਨਾ ਹੈ।
ਹਾਂ ਨਾ, 10 ਦੀ ਦੇ ਦਾਂਗੇ।
ਲੈ ਸੱਜਣੋ, 1,10,000 ਦੀ ਮਿਲੂਗੀ। ਐਡੀ ਝੋਟੀ 1,10,000 ਦੀ ਮਿਲਦੀ ਵੀ ਮੁਸ਼ਕਲ ਆ। ਆਪਾਂ ਡੇਲੀ ਵੀਡੀਓ ਦਾ ਕੰਮ ਹੀ ਕਰਦੇ ਆਂ, ਵੀਡੀਓ ਬਣਾਉਂਦੇ ਆ। ਬਾਕੀ ਰੇਟ ਨਾ ਬਾਈ ਨੇ ਬਿਲਕੁਲ ਯਾਰ ਜੈਨੂਅਨ ਰੇਟ ਕਰਿਆ। ਇਹਦੇ ਚੋਂ ਵੀ ਛੋਟ ਛੱਪਾ ਜੇ ਕੋਈ ਆਪਣਾ ਨਾਮ ਲੈ ਕੇ ਆਊਗਾ ਬਾਈ ਕੋਲੇ, ਛੋਟ ਛੱਪਾ ਖੁੱਲਾ ਕਰ ਦਾਂਗੇ ਬਾਈ, ਹਨਾ?
ਕਰ ਦਿਆਂਗੇ ਬਾਈ, ਕਰ ਦਿਆਂਗੇ।
ਲੈ ਹੁਣ ਤੁਹਾਨੂੰ ਮੈਂ ਦਿਖਾਊਂਗਾ ਚੌਥੇ ਨੰਬਰ ਤੇ ਝੋਟੀ ਵੀ ਦਿਖਾਊਂਗਾ, ਪਹਿਲਣ ਕੱਟੀ ਹੈ ਤੇ ਮੂੰਹੋਂ ਮੇਰਾ ਖਿਆਲ ਆ ਚਾਰ ਦੰਦ ਆ। ਇਹਦੇ ਨਾਲ ਬੱਚਾ ਕੀ ਆ ਬਾਈ?
ਚੌਗੀ ਆ ਬਾਈ ਮੂੰਹ, ਇਹਦੇ ਨਾਲ ਮਗਰ ਕੱਟਾ ਬਾਈ।
ਇਹਦੇ ਮਗਰ ਕੱਟਾ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ ਤੀਜਾ ਦਿਨ ਹੀ ਹੈ ਸੂਈ ਨੂੰ।
ਇਹਦਾ ਵੀ ਬਾਈ ਨਾੜੂਆ ਨੂੜੂਆ ਦਿਖਾ ਦੇ ਬੱਚੇ ਦਾ।
ਕੱਚਾ ਨਾੜੂ ਆ ਜਮਾ ਦਾ ਤਾਂ।
ਤੇ ਨਾੜੂਆ ਸੱਜਣੋਂ ਨਾਲ ਇੱਕ ਵਾਰ ਨਾ ਇੱਥੇ ਤੋਂ ਸਿੰਗ ਸੁੰਗ ਦੀ ਫੇਸ ਕੁਆਲਿਟੀ ਚੈੱਕ ਕਰਾ ਦੇ ਸਾਰੀ।
ਚੌਗੀ ਆ ਬਾਈ ਮੂੰਹ ਇਹ।
ਲੈ ਮੂੰਹੋਂ ਚਾਰ ਦੰਦ ਦਾ ਸੱਜਣੋਂ, ਫੇਸ ਕੁਆਲਿਟੀ ਆ ਜਿਹੜੀ ਝੋਟੀ ਦੀ ਜਮਾਂ ਐਨ ਸਿਰਾ ਹੈ। ਇਧਰੋਂ ਅੱਗਿਓਂ ਥਣ ਥਣੌੜ ਦਿਖਾ ਦੇ, ਉਹ ਭਲ ਆਈ ਹੋਈ ਆ ਥੋੜੀ ਜਿਹੀ ਪਹਿਲਣ ਕਰਕੇ, ਪਰ ਜੇ ਥਣ ਥੁਣ ਦੀ ਗੱਲ ਕਰ ਲਈਏ, ਥਣ ਥੁਣ ਝੋਟੀ ਨੂੰ ਐ ਲੱਗਿਆ ਪੂਰਾ ਚੰਗਾ।
ਹਾਂ ਬਾਈ, ਭਲਾਂ ਚ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਤੀਜਾ ਦਿਨ ਅੱਜ।
ਤੀਜਾ। ਹੁਣ ਬੋਲੀ ਕਿੰਨੀ ਕੁ ਹੋਊਗੀ?
10 ਲੀਟਰ ਆ ਬਾਈ ਤਿਆਰ।
ਅੱਛਾ, ਤੀਜਾ ਚੌਥਾ ਦਿਨ ਹੀ ਹੋਊ।
ਹਾਂ।
10-11 ਲੀਟਰ ਤਿਆਰ ਹੈ।
ਹਾਂ ਬਾਈ, 10 ਲੀਟਰ ਖੁੱਲਾ ਤਿਆਰ ਆ।
ਡੰਗ ਦੋ ਡੰਗ ਚਾਰ ਡੰਗ ਚਵਾ ਦਾਂਗੇ।
ਛੀ ਡੰਗ ਚੋਲੇ ਬਾਈ।
ਲੈ ਇਹਦੇ ਥੱਲੇ ਸੱਜਣੋ 10 ਲੀਟਰ ਤਿਆਰ ਹੈ, ਮੂੰਹੋਂ ਚਾਰ ਦੰਦ ਦਾ, ਸੂਈ ਨੂੰ ਵੀ ਤੀਜਾ ਚੌਥਾ ਦਿਨ ਹੀ ਆ ਹਜੇ, ਪਹਿਲਣ ਕੱਟੀ ਆ। ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ ਤੇ ਕੱਦ ਕਾਠ ਜ਼ਰੂਰ ਦਰਮਿਆਨਾ, ਉਹ ਝੋਟੀ ਦੇ ਮੁਕਾਬਲੇ ਦਰਮਿਆਨਾ ਲੱਗਦਾ, ਕਿਉਂਕਿ ਇਹਦੇ ਕੋਲੇ ਜਿਹੜੀ ਬੰਨੀ ਹੋਈ ਆ ਝੋਟੀ ਉਹਦਾ ਕੱਦ ਕੁੱਦ ਜ਼ਿਆਦੇ ਆ ਬਾਈ, ਹਨਾ?
ਹਾਂ ਬਾਈ।
ਇਹ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਦੁੱਧ ਪਾ ਦੂ ਬਾਈ ਝੋਟੀ 14 ਕਿਲੋ ਵੀ।
14 ਕਿਲੋ।
ਹਾਂ।
ਰੇਟ ਫਿਰ ਇਹਦਾ ਕੀ ਕਰਦੇ ਆਪਾਂ?
ਰੇਟ ਬਾਈ ਹਾਂ ਨਾ 90 ਹੀ ਦੇ ਦੇਂਗੇ ਝੋਟੀ।
ਹਾਂ ਨਾ 90,000 ਦੀ ਛੋਟ ਛੱਪਾ ਕਰ ਦਾਂਗੇ ਹੈ, ਉਹ ਕਰ ਦਾਂਗੇ 1000 2000 ਰੁਪਇਆ, ਕੋਈ ਗੱਲ ਨਹੀਂ।
ਕਰ ਦੇਂਗੇ ਬਾਈ। ਹਾਂ।
ਲੈ ਇਹਨੂੰ ਵੀ ਤੋੜ ਕੇ ਦਿਖਾ ਦੇ ਬਾਰੇ। ਲੈ ਬਾਕੀ ਸੱਜਣੋਂ ਜਦੋਂ ਤੁਰੂਗੀ ਇਹ ਝੋਟੀ ਵੀ ਦੇਖ ਲਓ, ਝੋਟੀ ਇਹ ਵੀ ਚੰਗੀ ਆ, ਥੱਲਿਓਂ ਥੋੜੀਆਂ ਜਿਹੀਆਂ ਭਲਾਂ ਭੁਲਾਂ ਕਰੀ ਖੜੀ ਆ ਹਜੇ, ਬਾਕੀ ਉਦਾਂ ਪਿੱਠ ਪੂੜੇ ਦੀ ਬਣਾਵਟ ਚੰਗੀ ਆ। ਤੇ ਮੇਨ ਗੱਲ ਆ ਨਾ ਜਿਹੜੀ, ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ ਤੇ 4 ਦਿਨਾਂ ਦੀ ਸੂਈ ਥੱਲੇ 10 ਕਿਲੋ ਦੁੱਧ ਇਸ ਟਾਈਮ ਤਿਆਰ ਆ ਬਾਈ ਕਹਿੰਦਾ। ਇੱਥੇ ਤੋਂ ਸਿੰਗ ਸੁੰਗ ਦੇਖ ਸਕਦੇ ਹੋ।
ਲੈ ਬਾਈ।
ਲੈ ਇੱਥੇ ਤੋਂ ਸੱਜਣੋਂ ਦੰਦ ਵੀ ਚੈੱਕ ਕਰ ਸਕਦੇ ਹੋ ਜਿਹੜੇ ਸੱਜਣ ਹੈਗੇ ਕਾਰੀਗਰ। ਬਾਕੀ ਜਦੋਂ ਕੋਈ ਨੇੜੇ ਆਊਗਾ ਸੱਜਣ ਬਾਈ ਚੈੱਕ ਕਰਾ ਦੂਗਾ, ਇਹੀ ਜਿਹੀ ਗੱਲ ਨਹੀਂ। ਬਾ ਕਮਾਲ ਹੈ, ਇੱਧਰ ਹਨੇਰਾ ਜਿਹਾ ਪੈਂਦਾ, ਜਦੋਂ ਅੰਦਰ ਜਾਊਗੀ ਉਹਦੀ ਸਾਫ਼ ਆਊਗੀ ਇੱਧਰ। ਬਾਕੀ ਇੱਕ ਸਾਈਡ ਤੇ ਸੱਜਣੋਂ ਭਲਾਂ ਜ਼ਰੂਰ ਕਰੀਆਂ ਹੋਈਆਂ ਨੇ ਬੈਣੀ ਵਾਲੇ ਪਾਸੇ ਨੇ, ਕਿਉਂਕਿ ਦਿਨ ਹਾਲੇ 3-4 ਕੀ ਹੋਏ ਨੇ ਪਹਿਲਣ ਦੇ ਹਿਸਾਬ ਨਾਲ। ਭਲ ਜਾਨਵਰ ਅਕਸਰ ਦੂਜੇ ਸੂਏ ਤੱਕ ਵੀ ਭਲ ਕਰ ਜਾਂਦਾ ਹੁੰਦਾ, ਇਹੀ ਜਿਹੀ ਗੱਲ ਨਹੀਂ। ਤਾਂ ਇੱਥੋਂ ਦੇਖ ਸਕਦੇ ਹੋ ਥਣ ਥੁਣ, ਇਹ ਥਾਣਾ ਜਿਹੜਾ ਲੰਬਾ ਪਾਉਂਦੀ ਹੈ, ਇਹ ਭਲਾਂ ਕਰਦੇ ਆ। ਉਦਾਂ ਤਾਂ ਨਹੀਂ ਬਾਈ ਲੰਬਾ ਦਿਖਾਉਂਦੀ।
ਮੈਂ ਕਿਹਾ ਜਮੀ ਨਹੀਂ ਬਾਈ, ਸਵਾਲ ਹੀ ਨਹੀਂ ਪੈਦਾ।
ਇਧਰੋਂ ਅੱਗੇ ਤੋਂ ਵੀ ਦੇਖ ਸਕਦੇ ਹੋ, ਹਲੇ ਭਲ ਭੁਲਚਾ ਜਾਨਵਰ, ਹਲੇ ਕਈ ਦਿਨਾਂ 'ਚ ਸਾਫ਼ ਹੋ ਜਾਂਦੀ ਹੈ ਭਲ ਬਾਈ, ਹਨਾ?
ਹੂੰ।
ਇਹਦੇ ਚੋਂ ਵੀ ਕਰ ਦਾਂਗੇ ਆਪਾਂ ਮਾਨਤਾਨ।
ਹਾਂ ਬਾਈ।
ਇਹ ਨੰਬਰ ਬੋਲ ਦੇ ਤੇਰਾ
ਨੰਬਰ ਹੈਗਾ ਬਾਈ ਆਪਣਾ 7986286471।
ਇੱਕ ਵਾਰੀ ਫੇਰ ਬੋਲ ਦੇ।
7986286471।
ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਹਾਂ ਬਾਈ।
ਨੇੜ ਤੇੜ ਆਪਣੇ ਕਿਹੜੇ ਪਿੰਡ ਰਹਿ ਜਾਂਦੇ ਨੇ?
ਨੇੜੇ ਬਾਈ ਆਪਣੇ ਬਠਿੰਡਾ ਆਪਾਂ ਤੋਂ 9 ਆ, ਨਥਾਣਾ ਵੀ 9 ਆ, ਭੁੱਚੋ ਵੀ 9 ਆ।
ਅੱਛਾ, ਸੈਂਟਰ ਜੇ ਚ ਆ ਗਿਆ, ਭੁੱਚੋ ਨਥਾਣਾ ਤੇ ਬਠਿੰਡੇ ਦੇ ਸੈਂਟਰ ਚ ਆ ਗਿਆ ਸੱਜਣੋ, 9-9 ਕਿਲੋਮੀਟਰ ਹੈ।
ਹਾਂ ਬਾਈ।
ਇਹ ਝੋਟੀ ਇੱਕ ਵਾਰੀ ਫੇਸ ਕੁਆਲਿਟੀ ਇਧਰੋਂ ਫੇਰ ਚੈੱਕ ਕਰਾ ਦੇਣਾ। ਪਹਿਲਾ ਸੂਆ, ਮੂੰਹੋਂ ਚਾਰ ਦੰਦ ਤੇ ਪਿੱਛੇ ਇਹਦੇ ਕੱਟਾ ਤੇ ਨਾੜੂਆ ਵੀ ਨਾਲ ਹੀ ਹੈ ਬਿਲਕੁਲ। ਤੀਜਾ ਚੌਥਾ ਦਿਨ ਆ ਬਾਈ ਦੇ ਦੱਸਣ ਮੁਤਾਬਕ ਸੂਈ ਨੂੰ। ਤੇ ਇਹ ਝੋਟੀ ਖੜੀ ਆ ਜਿਹੜੀ ਇੱਧਰ, ਇਹ 3 ਨੰਬਰ ਵਾਲੀ, ਇਹ ਮੂੰਹੋਂ 6 ਦੰਦ ਹੈ ਤੇ ਆ ਇਹਦੇ ਪਿੱਛੇ ਸੱਜਣੋਂ ਕੱਟੀ ਆ ਜੈਡ ਬਲੈਕ।
ਤੇ ਇਹਦੀ ਵੀ ਕੱਦ ਕੁੱਦ ਆਪਾਂ ਕਹਿ ਸਕਦੇ ਹਾਂ ਵੀ ਪੂਰੇ ਵੱਡੇ ਕੱਦ ਦੇ ਵਿੱਚ ਆਉਂਦੀ ਹੈ ਝੋਟੀ, ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ। ਤੇ ਮਾਨਤਾਨ ਬਾਈ ਕਹਿੰਦਾ ਕੋਈ ਚੱਕਰ ਨਹੀਂ, ਸਾਰੇ ਜਾਨਵਰਾਂ ਚੋਂ ਕਰ ਦਾਂਗੇ। ਬਾਕੀ ਜਿਹਨੂੰ ਵੀ ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਬਾਈ ਕੋਲੋਂ ਲੈ ਜਿਓ। ਤੇ ਚੈਨਲ ਨੂੰ ਕਰ ਲਿਓ ਸੱਜਣੋ ਸਬਸਕ੍ਰਾਈਬ, ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।